ਕੀ ਹਾਲ ਜੇ ਵੀਰ ਜੀ? ਮੁੱਛ ਦੀ ਨਾ ਗਰੋਥ ਨਹੀਂ ਤੁਰਦੀ ਆਪਣੀ ਦੀ, ਤੇ ਬੜੇ ਤੇਲ ਯੂਜ਼ ਕੀਤੇ, ਕੋਈ 500 ਦਾ, ਕੋਈ ਪ੍ਰੋਡਕਟ, ਕਦੀ ਕੋਈ, ਬੜੇ ਤੇਲ ਯੂਜ਼ ਕੀਤੇ ਆ। ਪਰ ਇੱਕ ਆਪਣਾ ਭਰਾ ਵਾ, ਉਹਦੇ ਕੋਲ ਤੇਲ ਲਿਆ ਆਪਾਂ, ਬਹੁਤ ਵਧੀਆ ਤੇਲ ਆ, ਰਿਜ਼ਲਟ ਬਹੁਤ ਵਧੀਆ, ਮੁੱਛ ਦਾ Brand. ਜਿਹੜੇ ਤੇ ਮੇਰੇ ਭਰਾਵਾਂ ਨੂੰ ਮੁੱਛ ਰੱਖਣ ਦਾ ਸ਼ੌਂਕ ਆ ਵੀ ਕਈਆਂ ਦੀ ਮੁੱਛ ਜਦੋਂ ਥੋੜੀ ਲੈਂਥ ਵੱਧ ਜਾਂਦੀ, ਉਹ ਮੁੱਛ ਢਿੱਲੀ ਜਿਹੀ ਹੋ ਕੇ ਥੱਲੇ ਡਿੱਗ ਪੈਂਦੀ, ਪਤਲੀ ਹੋ ਜਾਂਦੀ ਆ। ਪਰ ਆਹ ਮੁੱਛ ਵੇਖੋ, ਹੁਣ ਮੈਂ 1.5 ਮਹੀਨਾ ਤੇਲ ਯੂਜ਼ ਕੀਤਾ ਤੇ ਮਤਲਬ ਵੀ ਰਿਜ਼ਲਟ ਬਹੁਤ ਵਧੀਆ ਵਾ। ਤੇ ਜਿਹੜੇ ਮੇਰੇ ਕਿਸੇ ਭਰਾ ਨੇ ਤੇਲ ਲੈਣਾ ਵਾ ਤੇ ਲੋਹਾਰਕਾ ਰੋਡ ਤੇ ਹੈਵਨ ਸਲੂਨ ਇੰਪੀਰੀਅਲ ਸਿਟੀ ਦੇ ਬਾਹਰ, ਤੇ ਮੇਰਾ ਵੀਰ ਰਿਜ਼ਲਟ ਬਹੁਤ ਵਧੀਆ, 101% ਰਿਜ਼ਲਟ ਆ। ਤੇ ਮੇਰਾ ਵੀਰ ਇੱਕ ਵਾਰੀ ਤੇਲ ਯੂਜ਼ ਕਰੋ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਆਹ ਇਹਦੀ ਸ਼ੀਸ਼ੀ ਆ। ਆਪਾਂ ਕੋਈ ਕਿਸੇ ਦੀ ਪ੍ਰਮੋਸ਼ਨ ਨਹੀਂ, ਕੋਈ ਕੁਝ ਨਹੀਂ। ਮੈਂ ਖੁਦ ਯੂਜ਼ ਕੀਤਾ ਪਹਿਲਾਂ, ਮੈਨੂੰ ਵਧੀਆ ਲੱਗਾ, ਮੈਂ ਤਾਂ ਕਿਹਾ ਵੀ ਜਿਹੜੇ ਭਰਾ ਮੁੱਛ ਰੱਖਣ ਦੇ ਸ਼ੌਕੀਨ ਆ ਇੱਕ ਵਾਰੀ, ਕਿਉਂਕਿ ਮੈਂ ਵੀ ਬੜੀਆਂ ਐਡਾਂ ਵੇਖਣਾ ਨਾ ਹੀ ਇੰਸਟਾਗ੍ਰਾਮ ਤੋਂ, ਫੇਸਬੁੱਕ ਤੋਂ, ਤੇਲ ਮੈਂ ਵੀ ਬੜੇ ਮੰਗਵਾਏ।